तो यहाँ पे वन we one की रेस है, देखते हैं कौन जीतता है। चलो चलो जल्दी जल्दी जल्दी, पानी में फाइट, जल्दी करो जल्दी, कौन जीतता है एक लाख रुपया इनाम उसको।
ਆਈਫੋਨ ਦਾ ਨਹੀਂ ਲੋੜ ਭੈਣ ਚੋਦ।
ਆਈਫੋਨ ਆਈਫੋਨ ਹੀ ਆ। ਅੱਲਾ ਜੀ
ਓਏ ਮੈਂ
ਵੇਖੀ ਜਾਓ, ਜਿਆਦਾ ਚੜ ਜੂ ਚੰਦ ਪਿੱਛੋਂ ਤੂੰ ਬਣਾ ਓਏ, ਦੋਨੇ ਲਾਵਾਂ ਕਲਿੱਪਾਂ। ਹਾਂ ਪਿੱਛੇ ਤੂੰ ਬਣਾਈ ਇੱਥੋਂ ਵੀਡੀਓ ਟੇਢਾ ਫੋਨ ਕਰਕੇ, ਨਾਰਮਲ ਕੈਮਰੇ ਦੀ ਟੇਢਾ ਪਿੱਛੇ ਹੀ ਬਣਾਈ, ਬਸ ਵਿੱਚ ਵੜਦੇ ਦੀ ਇਹ ਵੀ ਲਾਵਾਂਗੇ ਇੱਧਰੋਂ।
ਕਿਵੇਂ ਹਟ ਜਾ ਹਟ ਜਾ ਹਟ ਜਾ ਸਾਲਿਆ, ਪਹਿਲੀ ਵਾਰ ਖਿੱਚਦਾ
ਉਹ ਕੋਈ ਨਾ
ਆਈ ਹੋਣਾ।
ਖੜ ਜਾ ਫਿਰ, ਜਮੇ ਨਹੀਂ ਬਣਾਈ ਆ ਯਾਰ, ਕੈਮਰਾਮੈਨ ਹੀ ਬਹੁਤ ਤਗੜਾ।
ਜਿੰਨਾ ਚਿਰ ਤੇਰੇ ਕੋਲ ਹਾਫ ਹੁੰਦਾ ਨਾ, ਉਹਨਾਂ ਚਿਰ ਹੀ ਕੈਮਰਾਮੈਨ ਬਣੇਗਾ। ਜਦੋਂ ਆਹ ਆ ਗਿਆ ਬਸ ਫੇਰ ਫੁੱਦੂ, ਫਿਰ ਤੈਨੂੰ ਐ ਲੱਗੂਗਾ ਛੱਡ ਪਰੇ ਯਾਰ, ਕੀ ਹੈ ਫਾਇਦਾ, ਕੱਖ ਨਹੀਂ ਫਾਇਦਾ।
ਕਿਹਦੇ ਚ?
ਆਈ ਚ ਵੀਡੀਓ ਬਣਾਉਣ ਨੂੰ, ਇਹ ਚ ਇਸ ਚ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਲੱਗਣਾ ਤੈਨੂੰ।
ਇਹਦੇ ਚ ਚੱਲ ਨਹੀਂ ਉਹਨਾਂ ਮੈਨੂੰ ਪਤਾ ਇਹ ਚ ਕਿੱਦਾਂ ਵੀਡੀਓ ਬਣਾਉਂਦਾ।
ਹੋ ਗਿਆ ਮੈਂ ਤਾਂ ਉਹ ਯਾਰ ਐਂ ਲੱਗੀ ਜਾਂਦਾ ਰਹਿੰਦਾ ਯਾਰ, ਕੀ ਫਾਇਦਾ, ਛੱਡ ਪਰੇ।
ਪੀਲਾ ਨਾ ਯਾਰ ਘੁੱਟਦਾ ਰਹਿ ਗਿਆ, ਹੋਰ ਲਿਆਵਾਂਗੇ ਇਹਦਾ ਬਲੇਡ ਦੇ।
ਚੱਲ
ਚੱਲ ਪਿੱਛੇ ਹੋ ਜਾ। ਚਲੋ ਦੋਸਤੋ, ਜਿਆਦਾ ਫੋਨ ਜਾਊਗਾ ਜਾ ਬਾਜੂਗਾ ਬਸ। ਮੈਂ ਬਣਾ ਦੇ ਇੱਕ ਇੱਕ ਡੇਢ ਮਿੰਟ ਦੀ ਬਣਾ ਦੇ, ਇੱਕ ਡੇਢ ਦੀ ਨਾ ਬਣਾ ਲਾ। ਬਾਕੀ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਬਾਕੀ ਮਾਂ ਵੀ ਨਾ ਦੇਖ ਲੈਣਾ।
ਹੈਲੋ, ਹਾਂ ਕਿਵੇਂ ਆ ਯਾਰ?
ਹੈਲੋ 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 ਹਾਂਜੀ ਦੋਸਤੋ, ਇੱਧਰ ਆਂਦਾ ਮੋਗਾ, ਇੱਧਰਲੀ ਸਾਈਡ ਥੋੜੀ ਬਹੁਤ ਪਾਰਟੀ ਸ਼ਾਰਟੀ ਆਪਾਂ ਕਰ ਚੁੱਕੇ ਆ, ਠੰਡਾ ਲਿਆਂਦਾ ਸੀ। ਬਾਕੀ ਅੱਗੇ ਨੂੰ ਜਾਣ ਦੀ ਟਰਾਈ ਕਰਦੇ ਆ, ਅੱਗੇ ਨੂੰ ਜਾਣ ਵਾਸਤੇ ਫੁੱਲ ਜ਼ੋਰ ਲੱਗ ਰਿਹਾ। ਬਾਕੀ ਫੋਨ ਵੀ ਵਿਦਆਊਟ ਵਾਟਰ ਪ੍ਰੂਫ ਆ, ਮਾਨੇ ਨਹੀਂ mistake, phone water proof and water proof ਹੋ ਜੂ। ਕਿਹੜਾ ਜ਼ੋਰ ਲਾ ਦਈਏ। ਮਾਹੌਲ ਤਾਂ ਬਾਬਿਓ ਘੈਂਟ ਆ, ਮਾਹੌਲ ਤਾਂ ਬਾਬਿਓ ਘੈਂਟ ਆ। ਬਾਕੀ ਦੇਸੀ ਸਵੀਮਿੰਗ ਪੂਲ, ਸਵੀਮਿੰਗ ਪੂਲ ਤਾਂ ਛੋਟਾ ਜਿਹਾ ਹੁੰਦਾ ਐਡਾ, ਇਹ ਦੇਖੋ ਤੁਸੀਂ ਮੁੱਕਦੀ ਨਹੀਂ। ਪਤਾ ਨੀ ਕਿੰਨੇ ਹਜ਼ਾਰ ਪੂਰੇ ਪੰਜਾਬ ਆਇਆ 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 ਪੂਰੇ
ਗਾਇਸ ਵੀਰੇ, ਗਾਇਸ ਗਾਇਸ ਵੀਰੇ ਆ ਗਿਆ।
ਆਇਆ। ਚੁੱਪੀ ਮਾਰ ਚੁੱਪੀ, ਮੱਛੀ ਮੱਛੀ ਮਾਰਨੀ ਹੁੰਦੀ ਆ,
ਗਾਇਸ ਵੀਰੇ ਮੈਂ ਡੁੱਬੀ ਆ ਨਾ, ਮੈਨੂੰ ਬਚਾਓ।
ਪਰ ਪਾਣੀ ਥੋੜਾ ਯਾਰ ਇਹ ਚ। ਹੈਡ ਉਹ ਗਾਂ ਚੱਲ ਗਈ ਹੈ, ਹੈਡ ਕੋਲ,
ਭੈਣ ਦੀ ਮੇਰੇ
ਹੈਡ ਕੋਲ ਚੱਲ ਗਈ ਹੈ।
ਮੈਂ ਨਹੀਂ ਕਹਿੰਦਾ ਭੈਣ ਨਾਲ ਵਿੱਚ ਡੁੱਬੀ ਹੋਈ।
ਉਹ ਉਹ ਵੀ ਗਈ ਆ ਕਿੰਨੇ ਵਰਗੇ
ਅਸੀਂ ਤੈਰਾਕੀ ਸਿੱਖਣੀ ਹੈ।
ਚਲਾਕੀ।
ਚੱਲ ਚੱਲ ਬਈ ਚੱਲ,
vlog ਆਊ ਆਪਣਾ ਹੁਣ ਨਵਾਂ
ਨਵਾਂ vlog
new vlog, me me friends and me and my friends and ਲੁੱਚੇ ਹੁੰਦੇ
content ਤੂੰ ਯਾਰ ਲੜਾ ਹੁਣ।
ਐਂਡ ਲੁੱਚੇ ਬੰਦੇ।
ਚੱਲ ਆਇਆ ਗਾਂ ਤੋਂ ਬਣ ਕੇ ਆਉਣੇ ਡੁਬਕੀ। ਆ ਠੀਕ ਖੰਭਾ ਆ ਯਾਰ, ਹੁਣੀ ਰੱਖਿਆ ਨਾ ਆਹ ਸਾਲ।
ਹਾਂ।
ਚਲੋ ਬਈ ਦੋਸਤੋ, ਇੱਥੇ ਤਾਂ ਆਉਂਦਾ ਨਹੀਂ ਬਿਲਕੁਲ ਵੀ ਸਵਾਦ, ਕਿਉਂਕਿ ਪਾਣੀ ਥੋੜਾ ਥੋੜਾ ਲੱਕ ਲੱਕ ਜੇ ਸੋ ਥੋੜਾ ਜਿਹਾ ਉੱਤੇ।
ਪਹਿਲਾਂ ਤਾਂ ਇੰਨੀ ਸੀ ਇੱਥੇ ਖੰਭਾ ਸੀਗਾ।
ਚਲੋ ਬਈ ਗੱਗੜ ਵਾਲੀ ਤੇ ਆ ਗਏ। ਪਾਣੀ ਚੈੱਕ ਕਰੋ, ਸਾਢੇ ਚਾਰ ਫੁੱਟ ਤੋਂ ਇੱਕ ਫੁੱਟ ਉੱਚੀ ਆ, ਸਾਢੇ ਚਾਰ ਫੁੱਟ ਤੋਂ ਸਾਢੇ ਚਾਰ ਫੁੱਟ ਪਾਣੀ ਆ। ਯਾਨੀ ਕਿ ਇੱਥੇ ਜਿਹੜਾ ਇੱਕ ਘੋਲ ਘੇਰਾ ਜਿਹਾ ਬਣਿਆ ਹੋਇਆ ਥੱਲੇ ਜਾਣ ਵਾਸਤੇ, ਜਿੱਧਰ ਮੋਕੇ ਵਿੱਚ ਦੀ ਪਾਣੀ ਟੱਪਦਾ, ਇਹਦੇ ਵਿੱਚ ਦੀ ਪੁਲ ਥੱਲੋਂ ਦੀ। ਇੱਥੇ ਤਕਰੀਬਨ ਪੰਜ ਤੋਂ ਵੀ ਉੱਤੇ ਆ, ਪੰਜ ਫੁੱਟ ਤੋਂ ਵੀ, ਯਾਨੀ ਕਿ ਮੇਰਾ ਕੱਦ ਹੈਗਾ ਚਾਰ ਨੌ, ਚਾਰ ਨੌ ਪੰਜ, ਹਾਂ ਇੰਨਾ ਮੇਰਾ ਕੱਦ ਹੈਗਾ ਚਾਰ ਅੱਠ ਨੌ, ਪਰ ਮੇਰੇ ਨਾਲ ਸਾਰਾ ਡੁੱਬ ਜਾਂਦਾ। ਮੈਂ ਪੰਜ ਫੁੱਟ ਉੱਥੇ ਪਾਣੀ ਸੀਗਾ। ਬਾਕੀ ਗੱਗੜ ਦਾ ਯਾਰ ਵਾਕਈ ਆਈਫੋਨ 'ਤੇ ਰਿਕਾਰਡਿੰਗ ਹੋ ਰਹੀ ਹੈ ਇਹ, ਤੇ ਪਹਿਲੀ ਵਾਰ ਮੈਂ ਆਈਫੋਨ 'ਤੇ ਰਿਕਾਰਡਿੰਗ ਕੀਤੀ। ਦੱਸਿਓ ਕਿਵੇਂ ਲੱਗੀ ਕਮੈਂਟ ਕਰਕੇ। ਆਈਫੋਨ ਆਪਾਂ ਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਕਿ ਫਾਇਦੇ ਪੈਸੇ ਵੇਸਟ ਹੀ ਆ। ਬਾਕੀ ਬੈਟਰੀ ਬਹੁਤ ਛਕਦਾ ਯਾਰ ਆਈਫੋਨ। ਮੈਂ ਉਹ 'ਚ ਡੇਢ ਡੇਢ ਦੋ ਦੋ ਮਿੰਟਾਂ ਦੀਆਂ ਤਿੰਨ ਚਾਰ ਕਲਿੱਪਾਂ ਰਿਕਾਰਡ ਕੀਤੀਆਂ, ਵੀਹ ਪਰਸੈਂਟ ਛਕ ਗਿਆ। ਦੇਖੋ ਯਾਰ, ਆਈਫੋਨ ਐਕਸ ਐਸ ਸੀ। ਬਾਕੀ ਉੱਥੋਂ ਛਾਲ ਮਾਰਦੇ ਆ ਵਿਚਾਲੇ ਆ ਕੇ ਜਮਾ, ਇੱਥੋਂ ਵੀ ਬੰਦਾ ਯਾਰ ਡੁੱਬਣ ਦੇ ਕਗਾਰ 'ਤੇ ਹੋ ਜਾਂਦਾ। ਅੱਗੇ ਆ ਕੇ ਅੱਗੇ ਵਾਹਵਾ ਡੂੰਘਾ ਹੋ ਜਾਂਦਾ ਸਿਸਟਮ, ਪਤਾ ਨੀ ਟੋਏ ਟਾਏ ਹੈਗੇ ਆ ਅੱਗੇ। ਬਾਕੀ ਇਹਨਾਂ ਦੀ ਰੇਸ ਲੱਗੀ ਆ, ਦੇਖਦੇ ਆ ਕਿਹੜਾ ਜਿੱਤਦਾ। ਇੱਕ ਰੈੱਡ ਬੁੱਲ ਦੀ ਸ਼ਰਤ ਲੱਗੀ ਸੀ, ਦੇਖਦੇ ਆ ਕਿਹੜਾ ਜਿੱਤਦਾ। ਰੈੱਡ ਬੁੱਲ ਤਕਰੀਬਨ ਇੱਕ ਸੌ ਵੀਹ ਰੁਪਏ ਦੀ ਆਉਂਦੀ ਆ, ਤੇ ਉਹ ਰੈੱਡ ਬੁੱਲ ਦੀ ਸ਼ਰਤ ਸੀ। ਆ ਬਾਈ ਮਿਲਿਆ ਸੀ ਆਪਾਂ ਨੂੰ ਗੱਗੜੋ, ਇਹ ਕਹਿੰਦਾ ਸੀ ਪੰਜਾਬ ਕੀ ਨਹਿਰ, ਪੰਜਾਬ ਕਾ ਪਾਣੀ। ਇੱਥੇ ਇੱਥੇ ਉਹ ਦੇਖੋ, ਉਹ ਉਹਦੇ ਪੈਰ ਲੱਗਦੇ ਨਹੀਂ ਸੀ, ਗਾਂਹ ਆ ਕੇ ਲੱਗਦੇ ਆ ਪੈਰ। ਬਾਕੀ ਇੱਦਾਂ ਬਹੁਤ ਸਵਾਦ ਸੀ ਯਾਰ, ਨਿਆਰਾ ਬੜਾ ਸੀ, ਸਕੂਨ ਹੀ ਆ ਯਾਰ ਭਰਾਵੋ।
ਇੱਕ, ਦੋ, ਇੱਕ ਜਿੱਤੇ ਬਈ, ਦਸ ਰੁਪਏ ਦੇ ਦਿਓ ਮੈਨੂੰ ਦੂਜੇ ਤੇ।
ਬਾਕੀ ਮਾਰ ਛਾਲ ਓਏ, ਹੁਣ ਫੇਰ ਰੇਸ ਲੱਗੂਗੀ ਇਹਨਾਂ ਦੀ ਮੇਰੇ ਹਿਸਾਬ ਨਾਲ ਦਾ। ਆਹ ਏ ਏ ਏ ਚੱਕੋ ਬਈ ਚੱਕੋ, ਨਾਲ ਨਾਲ ਜਾਣਾ ਪੈਂਦਾ ਪੌਦੇ ਦੇ।
ਬਈ ਰੈੱਡ ਬੁੱਲ, ਰੈੱਡ ਬੁੱਲ ਚ ਦਸ ਰੁਪਏ।
ਚੱਲ ਬਈ ਤੂੰ ਵੀ ਚੱਲ। ਬਾਕੀ ਕਿਵੇਂ ਲੱਗਾ vlog ਕਮੈਂਟ ਕਰਕੇ ਜ਼ਰੂਰ ਆ ਆਪਦਾ ਫੀਡਬੈਕ ਲਾਜ਼ਮੀ ਦਿਓ ਸਾਨੂੰ, ਕਿੱਦਾਂ ਦੇ vlog ਹੋਰ ਅਪਲੋਡ ਕਰਨੇ ਚਾਹੀਦੇ ਆ ਇਸ ਚੈਨਲ 'ਤੇ।
ਹਾਂ, ਵਾਲੀ ਬਈ ਪੌੜੀ ਇੱਥੋਂ ਤੱਕ ਮੈਨੂੰ
ਬਾਕੀ ਫੇਸਬੁੱਕ ਨੂੰ ਫੋਲੋ ਕਰ ਲਿਓ, ਫੇਸਬੁੱਕ ਦਾ ਮੈਂ ਲਿੰਕ ਪਾ ਦੂੰਗਾ ਕਮੈਂਟ 'ਚ, ਬਾਇਓ 'ਚ ਦੇ ਰੱਖਿਆ ਲਿੰਕ, ਜਾ ਕੇ ਸਬਸਕ੍ਰਾਈਬ ਕਰੋ ਯਾਰ, ਉਹਨੂੰ ਫੋਲੋ ਕਰੋ।
ਪੰਜ ਸੌ ਤੋਂ ਪਲੱਸ ਜਿਹੜਾ ਜੀ ਆਪਾਂ ਨਹਾਉਣੇ ਸੀ, ਇਹ ਗੱਗੜ ਪਿੰਡ ਦੀ ਆ।
ਬਾਕੀ ਬੜਾ ਘੈਂਟ ਮਾਹੌਲ ਸੀ। ਪਾਣੀ ਅੱਜ ਹੈਗਾ ਸਾਢੇ ਚਾਰ ਫੁੱਟ ਦਾ, ਬਾਕੀ ਪੰਜ ਫੁੱਟ 'ਤੇ ਮੈਂ ਪਹਿਲੀ ਵਾਰ ਆਇਆ ਸੀ ਇੱਥੇ ਨਹਾਉਣਾ, ਤੇ ਬਾਕੀ ਸਕੂਨ ਬਹੁਤ ਵਧੀਆ ਸੀ ਯਾਰ।
ਮਾਹੌਲ ਵਧੀਆ ਵਾ। ਕੋਈ ਬਈ ਇੱਧਰ ਥੋੜ੍ਹਾ ਜਿਹਾ ਉਹ ਮੇਰੇ ਹਿਸਾਬ ਨਾਲ
ਬਾਕੀ ਮਿਲਾਂਗੇ ਨੈਕਸਟ vlog 'ਚ, ਇੱਥੋਂ ਤੱਕ ਬਾਏ। ਥੋੜ੍ਹਾ ਚੈੱਕ ਕਰ ਲਓ।
ਬਈ ਯਾਰ ਡਰ ਜਿਹਾ ਲੱਗਦਾ ਯਾਰ ਜਦੋਂ ਸਾਰਾ ਮੂੰਹ ਡੁੱਬ ਜਾਂਦਾ। ਇੱਕ ਮੇਰੇ ਕੰਨ ਖਰਾਬ ਆ, ਕੰਨਾਂ 'ਚ ਪਾਣੀ ਪੈਂਦਾ, ਕੰਨ ਡੁ ਡੁੱਲਣ ਲੱਗ ਜਾਂਦੇ ਆ।